Come, come, come ਬੇਟਾ, come my darling, come.
ਹਾਂਜੀ ਮੰਮੀ, ਹਲੋ ਚਾਹ ਪੀ ਲਓ।
ਅੱਛਾ, ਚਾਹ ਲੈ।
ਹਾਂਜੀ।
ਬੇਟੇ, ਇਹ ਪਤਾ ਤੁਹਾਨੂੰ, ਇਹ ਨਾ ਬੋਨ ਚਾਈਨਾ ਦੇ ਕੱਪ ਹੋਏ, ਇਹਨਾਂ 'ਚ ਟੇਸਟ ਹੋਰ ਹੀ ਵਧੀਆ ਹੋ ਜਾਂਦਾ ਚਾਹ ਦਾ।
ਹਾਂਜੀ ਮੰਮੀ।
ਤੁਸੀਂ ਕਦੀ ਦੇਖੇ ਤੇ ਨਹੀਂ ਹੋਣੇ ਆ, ਨਾ ਤੁਹਾਡੇ ਪੇਕੇ ਕਦੀ ਵਰਤੇ ਹੋਣੇ। ਨਾਲੇ ਬੇਟਾ ਜੀ ਨਾ ਸਿੰਪਲ ਚਾਹ ਨਹੀਂ ਪੀਂਦੇ, ਕੋਈ ਬਿਸਕਿਟ ਲੈ ਆਵੋ, ਕੋਈ ਨਮਕੀਨ ਲੈ ਆਵੋ, ਕੋਈ ਟੋਸਟ ਲੈ ਆਵੋ, ਕੋਈ ਡਰਾਈ ਫਰੂਟ ਲੈ ਆਵੋ। ਅਸੀਂ ਇਸ ਤਰ੍ਹਾਂ ਨਹੀਂ ਪੀ ਸਕਦੇ। ਤੁਹਾਡੇ ਉੱਧਰ ਇਸ ਤਰ੍ਹਾਂ ਚੱਲਦੀ ਹੋਣੀ ਹੈ ਨਾ, ਅਸੀਂ ਨਹੀਂ ਪੀਂਦੇ ਇਸ ਤਰ੍ਹਾਂ। ਇਸ ਤਰ੍ਹਾਂ ਅੰਦਰ ਹੀ ਨਹੀਂ ਸਾਡੇ ਲੰਘਦੀ। ਥੋੜ੍ਹਾ ਸਟੈਂਡਰਡ ਹੁੰਦਾ ਨਾ ਆਪੋ ਆਪਣਾ, ਸਾਡਾ ਸਟੈਂਡਰਡ ਬੜਾ ਵਾ, ਅਸੀਂ ਨਹੀਂ ਪੀ ਸਕਦੇ ਇਸ ਤਰ੍ਹਾਂ।
ਠੀਕ ਆ ਮੰਮੀ।
ਹਾਂ।
ਮੈਂ ਲੈ ਆਉਂਦੀ ਨਮਕੀਨ।
ਹਾਂ, ਲੈ ਆਓ ਫਿਰ। ਅੱਜ ਆਪਣੀ ਵੀ ਲੈ ਆ, ਮੇਰੇ ਨਾਲ ਬੈਠ ਕੇ ਪੀਓ, ਕੋਈ ਗੱਲ ਨਹੀਂ। We are friends, come.
Hello mummy, bhujia.
Sorry ਬੇਟਾ, ਭੁਜੀਆ ਨਹੀਂ ਕਹਿਣਾ, ਨਮਕੀਨ ਕਹਿਣਾ। ਆਪਣੀਆਂ ਪੁਰਾਣੀਆਂ ਆਦਤਾਂ ਬੇਟਾ ਛੱਡ ਦਿਓ ਹੁਣ।
ਠੀਕ ਆ ਮੰਮੀ।
ਹੋਰ ਇਹ ਕਟਿੰਗ ਦੇਖੀਏ, ਕਿੰਨੀ ਪਿਆਰੀ ਕਟਿੰਗ ਹੈ। ਪਹਿਲਾਂ ਦੀ ਕਿਰਨ ਤੇ ਹੁਣ ਦੀ ਕਿਰਨ 'ਚ ਕਿੰਨਾ ਫਰਕ ਹੈ। ਇਹ ਲੱਗ ਰਹੀ ਹੈ ਨਾ ਮਾਈ ਕੁਈਨ ਕਿਰਨ।
ਹਾਂਜੀ ਮੰਮੀ।
ਹਾਂ ਬੇਟੇ, ਤੂੰ ਮੇਰੇ ਬੇਟੇ ਦੀ ਪਸੰਦ ਸੀ। ਜਦੋਂ ਤੇਰੇ ਬੇਟੇ ਮੇਰੇ ਨੇ ਤੇਰੀ ਫੋਟੋ ਦਿਖਾਈ ਨਾ, ਤੂੰ ਕਿਸ ਤਰ੍ਹਾਂ ਦੀ ਬਣੀ ਹੋਈ ਸੀ। ਇੰਨਾ ਲੰਬਾ ਸੂਟ, ਮਾੜੀ ਜਿਹੀ ਚੱਪਲ ਪੈਰਾਂ 'ਚ, ਕੱਸ ਕੇ ਗੁੱਤ ਕੀਤੀ, ਪਰਾਂਦੀ ਪਾਈ, ਤੇ ਮੈਂ ਤਾਂ ਨਹੀਂ ਸੀ। ਫਿਰ ਮੈਂ ਆਪਣੇ ਬੇਟੇ ਕਰਕੇ ਕੰਪਰੋਮਾਈਜ਼ ਕਰ ਲਿਆ ਕਿ ਚੱਲ ਕੋਈ ਨਹੀਂ, ਮਾੜਾ ਘਰ ਤੇ ਕੋਈ ਗੱਲ ਨਹੀਂ, ਅਸੀਂ ਇਹਨੂੰ ਲਿਆ ਕੇ ਪੋਲਿਸ਼ ਪੁਲਿਸ਼ ਕਰ ਲਾਂਗੇ, ਆਪਣੇ ਸਟੈਂਡਰਡ ਦੀ ਬਣਾ ਲਾਂਗੇ।
ਮਤਲਬ ਮੰਮੀ, ਤੁਹਾਨੂੰ ਮੈਂ ਪਸੰਦ ਨਹੀਂ ਸੀ, ਤੁਸੀਂ ਕੰਪਰੋਮਾਈਜ਼ ਕੀਤਾ?
ਨਹੀਂ ਬੇਟੇ, ਐਸੀ ਕੋਈ ਗੱਲ ਨਹੀਂ। ਨੈਣ ਨਕਸ਼ ਤੇਰੇ ਗੁੱਡ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਇਹਨੂੰ ਆਪਣੇ ਲੈਵਲ ਦੀ ਬਣਾ ਲਾਂਗੇ। ਤੂੰ ਦੇਖਦੀ ਨਹੀਂ ਬੇਟਾ, ਪਹਿਲੇ ਦੀ ਕਿਰਨ ਤੇ ਹੁਣ ਦੀ ਕਿਰਨ 'ਚ ਕਿੰਨਾ ਫਰਕ ਹੈ, ਤੂੰ ਵੇਖ ਰਹੀ ਹੈ ਨਾ? ਹਾਂ।
ਅੱਛਾ, ਤੇ ਇਹ ਦੇਖੋ, ਇਹ ਸੂਟ ਕਦੀ ਤੁਸੀਂ ਇਸ ਤਰ੍ਹਾਂ ਦੇ ਪਾਏ ਸੀ? ਬੜਾ ਸੌਫਟ ਕੱਪੜਾ, ਇੰਨੀ ਸਮਾਰਟ ਤੂੰ ਲੱਗ ਰਹੀ ਹੈ। ਇਹ ਮੈਂ ਆਪਣੀ ਪਸੰਦ ਦਾ ਲਿਆਈ ਹਾਂ। ਫਿਰ ਉੱਤੇ ਜਿਹੜੀ ਫਰੈਗਨੈਂਸ ਤੁਸੀਂ ਲਗਾਈ ਹੋਈ, ਇੱਥੋਂ ਦੀ ਨਹੀਂ ਹੈਗੀ, ਇਹ ਦੁਬਈ ਦੀ ਹੈ। ਆਮ ਜਿਹੜੀ ਕਿ ਤੂੰ ਉਹ ਅਮਰੀਕਾ ਵਰਤਦੀ ਹੋਣੀ ਆ, ਉਹ 5 ਰੁਪਏ ਵਾਲੀ ਡੱਬੀ ਲਿਆ ਕੇ ਉਹੀ ਲਗਾਉਂਦੀ ਹੋਣੀ ਹੈ। ਇਹ ਤੇ ਕੱਪੜੇ ਧੋਣ ਦੇ ਬਾਅਦ ਵੀ ਫਰੈਗਨੈਂਸ ਨਹੀਂ ਜਾਂਦੀ, ਇੰਨੀ ਕੋਸਟਲੀ ਹੈ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜੇ ਤੁਸੀਂ ਬੁਰਾ ਨਾ ਮਨਾਓ ਤੇ ਮੈਂ ਜੌਬ ਕਰ ਲਾਂ ਫਿਰ ਤੋਂ?
ਬੇਟਾ, ਕਿਹੜੀ ਜੌਬ? ਉਹ ਜੋ ਤੂੰ ਪਹਿਲੀ ਕਰਦੀ ਸੀ, ਉਹ ਰੈਡੀਮੇਡ ਦੁਕਾਨ ਦੇ ਉੱਤੇ ਕੀ ਦਿੰਦੇ ਸੀ ਤੈਨੂੰ? 5-6 ਹਜ਼ਾਰ ਦਿੰਦੇ ਹੋਣੇ। ਬੇਟਾ, ਕੋਈ ਲੋੜ ਹੀ ਨਹੀਂ, ਇੱਥੇ ਕਿਸੇ ਚੀਜ਼ ਦੀ ਕਮੀ ਹੈ? ਚਾਰ ਚਾਰ ਗੱਡੀਆਂ ਲੱਗੀਆਂ ਤੇਰੇ ਸਾਹਮਣੇ। ਇਹ ਤੂੰ ਸੂਟ ਜਿਹੜਾ ਪਾਇਆ 10,000 ਦਾ, ਤੈਨੂੰ ਮਹੀਨੇ ਬਾਅਦ ਮਿਲਦੇ ਸੀ ਉੱਥੇ 6-7 ਹਜ਼ਾਰ ਰੁਪਇਆ। ਕੋਈ ਲੋੜ ਹੀ ਨਹੀਂ ਜੌਬ ਕਰਨ ਦੀ।
ਮੰਮੀ ਨੇ ਕਿੰਨਾ ਕੁਝ ਸੁਣਾਤਾ ਮੈਨੂੰ ਅੱਜ ਕਿ ਸਾਡੇ ਘਰ 'ਚ ਤੇ ਤੁਹਾਡੇ ਘਰ 'ਚ ਬੜਾ ਫਰਕ ਹੈਗਾ ਵਾ। ਤੈਨੂੰ ਤੇ ਬਸ ਮੇਰੇ ਮੁੰਡੇ ਨੇ ਪਸੰਦ ਕੀਤਾ ਸੀ, ਆਪਾਂ ਤੇ ਕੰਪਰੋਮਾਈਜ਼ ਕੀਤਾ ਵਾ। ਗੱਲ ਤੇ ਉਹਨਾਂ ਦੀ ਵੀ ਸਹੀ ਹੈ, ਇਹਨਾਂ ਦੇ ਘਰ 'ਚ ਤੇ ਸਾਡੇ ਘਰ 'ਚ ਬਹੁਤ ਫਰਕ ਹੈਗਾ। ਮੈਂ ਇਹਨਾਂ ਨੂੰ ਫੋਨ ਕਰਾਂ, ਪਰ ਨਹੀਂ, ਜੇ ਮੈਂ ਇਹਨਾਂ ਨੂੰ ਫੋਨ ਕਰਤਾ ਤੇ ਇਹਨਾਂ ਨੂੰ ਵੀ ਫਿਰ ਟੈਨਸ਼ਨ ਹੋ ਜਾਣੀ ਹੈ। ਇਹਨਾਂ ਨੂੰ ਟੈਨਸ਼ਨ ਕਿਉਂ ਦੇਣੀ? ਇਹਨਾਂ ਨੂੰ ਇਹ ਨਹੀਂ, ਇਹਨਾਂ ਨੂੰ ਫੋਨ ਨਹੀਂ ਕਰਦੀ। ਕਿਹਨੂੰ ਫੋਨ ਕਰਕੇ ਸਾਰੀ ਗੱਲ ਦੱਸਾਂ ਮੈਂ? ਮੰਮੀ ਨੇ ਤੇ ਕਿੰਨਾ ਕੁਛ ਹੀ ਸੁਣਾਤਾ ਮੈਨੂੰ, ਮੇਰੀ ਨੌਕਰੀ ਦਾ, ਮੇਰੇ ਕੱਪੜਿਆਂ ਦਾ।
ਕਿੰਨੇ ਦਿਨ ਹੋ ਗਏ, ਮੇਰੀ ਧੀ ਦਾ ਕੋਈ ਵੀ ਨਹੀਂ ਫੋਨ ਆਇਆ। ਮੈਂ ਫੋਨ ਕਰਾਂ ਤੇ ਸਹੀ, ਭਲਾ ਪੁੱਛਾਂ ਸਹੀ ਕਿ ਠੀਕ ਠਾਕ ਹੈਗੀ ਹੈ।
ਹੈਲੋ।
ਹੈਲੋ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਹੈਲੋ ਕਿਰਨ। ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਵਧੀਆ ਮੰਮੀ, ਤੁਸੀਂ ਸੁਣਾਓ?
ਠੀਕ ਠਾਕ ਹੈ?
ਹਾਂਜੀ, ਮੈਂ ਠੀਕ ਹਾਂ।
ਅੱਛਾ, ਮੈਂ ਕਿਹਾ ਕਿੰਨੇ ਦਿਨ ਹੋ ਗਏ ਤੂੰ ਮੈਨੂੰ ਫੋਨ ਹੀ ਨਹੀਂ ਕੀਤਾ, ਤੇ ਮੈਂ ਕਿਹਾ ਚੱਲ ਮੈਂ ਕਿਹਾ ਫੋਨ ਕਰਕੇ ਪੁੱਛਾਂ ਸਹੀ ਕਿ ਹਾਲ ਠੀਕ ਠਾਕ ਹੈਗੀ ਏ।
ਤੁਸੀਂ ਸੁਣਾਓ? ਨਹੀਂ ਨਹੀਂ ਮੰਮੀ, ਗੱਲ ਪਤਾ ਕੀ ਆ, ਤੁਹਾਨੂੰ ਪਤਾ ਤੇ ਹੈਗਾ ਵਾ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਫਿਰ ਇੱਧਰ ਉੱਧਰ ਜਾਣਾ ਘੁੰਮਣਾ ਵਗੈਰਾ ਹੁੰਦਾ ਨਾ, ਤਾਂ ਕਰਕੇ ਮੈਨੂੰ ਟਾਈਮ ਹੀ ਨਹੀਂ ਲੱਗਾ ਫੋਨ ਕਰਨ ਦਾ।
ਹੂੰ। ਅੱਛਾ।
ਤੁਸੀਂ ਦੱਸੋ, ਤੁਸੀਂ ਠੀਕ ਜੇ?
ਹਾਂ, ਮੈਂ ਠੀਕ ਹਾਂ। ਮੇਰਾ ਜਵਾਈ ਠੀਕ ਹੈ?
ਹਾਂਜੀ, ਉਹ ਵੀ ਬਹੁਤ ਵਧੀਆ, ਉਹ ਗਏ ਹੋਏ ਨੇ।
ਹਾਂ, ਅੱਛਾ। ਬਾਕੀ ਗੱਲਾਂ ਛੱਡ ਤੂੰ, ਤੇਰੀ ਸੱਸ ਠੀਕ ਠਾਕ ਹੈ? ਕੋਈ ਗੱਲ ਤੇ ਨਹੀਂ ਕਰਦੀ? ਕਿਰਨ, ਚੁੱਪ ਕਰ ਗਈ ਹੈ, ਬੋਲਣ ਕਿਉਂ ਨਹੀਂ ਰਹੀ?
ਹਾਂਜੀ। ਨਹੀਂ ਨਹੀਂ ਮੰਮੀ, ਮੈਂ ਕਿਤੇ ਚੁੱਪ ਕਰਨ ਨਹੀਂ। ਹਾਂਜੀ, ਮੰਮੀ ਬੜੇ ਵਧੀਆ ਵਾ, ਮੇਰਾ ਬੜਾ ਧਿਆਨ ਰੱਖਦੇ ਆ। ਤੁਹਾਨੂੰ ਪਤਾ ਸਾਰੇ ਹੀ ਬੜੇ ਵਧੀਆ ਇਸ ਘਰ ਦੇ ਵਿੱਚ, ਮੇਰਾ ਬਹੁਤ ਜ਼ਿਆਦਾ ਧਿਆਨ ਰੱਖਦੇ। ਤੁਹਾਨੂੰ ਪਤਾ ਮੈਨੂੰ ਫੋਨ ਲੈ ਕੇ ਦਿੱਤਾ ਨਵਾਂ ਆਈਫੋਨ, ਤੇ ਤੁਹਾਨੂੰ ਪਤਾ ਕਿੰਨੇ ਦਾ ਕਹਿੰਦੇ ਸੀ? 1 ਲੱਖ ਰੁਪਏ ਦਾ ਕਹਿੰਦੇ ਸੀਗੇ। ਮੈਨੂੰ ਰੋਜ਼-ਰੋਜ਼ ਨਵੇਂ ਕੱਪੜੇ ਲੈ ਕੇ ਦਿੰਦੇ। ਕਦੀ ਮੰਮੀ ਆਪ ਹੀ ਕਹਿ ਦਿੰਦੇ, ਜਾ ਪੁੱਤ ਜਾ ਸ਼ੋਪਿੰਗ ਕਰ ਆ, ਜਾ ਚੱਲ ਜਾ ਇਹਨਾਂ ਨਾਲ। ਕਦੀ ਤੇ ਕਹਿ ਦਿੰਦੇ ਚੱਲ ਮੈਂ ਤੈਨੂੰ ਸ਼ੋਪਿੰਗ ਕਰਾ ਦਿੰਦੀ। ਹਜੇ ਤੱਕ ਕੋਈ ਵੀ ਕੰਮ ਨਹੀਂ ਮੈਨੂੰ ਕਿਹਾ ਇਹਨਾਂ ਨੇ ਕਰਨ ਨੂੰ ਘਰ ਦਾ। ਕਹਿੰਦੇ ਕੋਈ ਗੱਲ ਨਹੀਂ, ਤੂੰ ਹਜੇ ਤੇਰੇ ਵਿਆਹ ਨੂੰ ਟਾਈਮ ਹੀ ਕਿੰਨਾ ਕੁ ਹੋਇਆ ਵਾ ਜਿਹੜਾ ਤੂੰ ਕੰਮ ਕਰਨਾ, ਕੋਈ ਨਹੀਂ, ਕੰਮ ਆਪੇ ਹੁੰਦੇ ਹੀ ਰਹਿਣੇ ਆ। ਇੰਨਾ ਪਿਆਰ ਕਰਦੇ ਆ ਮੇਰੇ ਨਾਲ।
ਚੱਲ ਚੰਗਾ ਸਗੋਂ ਧੀਏ, ਚੱਲ ਜਿਹੜਾ ਮੈਂ ਨਹੀਂ ਸੁੱਖ ਵੇਖਿਆ ਉਹ ਤੂੰ ਤਾਂ ਸੁੱਖ ਵੇਖਣ ਡਈ ਹੈ ਨਾ। ਹਾਂ, ਤੇ ਇਸ ਤਰ੍ਹਾਂ ਕਰ ਹਾਂ, ਤੂੰ ਆਪਣੀ ਮੰਮੀ ਨਾਲ ਮੇਰੀ ਗੱਲ ਕਰਾ ਹਾਂ।
ਮੰਮੀ ਨਾਲ ਗੱਲ?
ਹਾਂ।
ਕਿਉਂ ਮੰਮੀ, ਕੀ ਹੋਇਆ?
ਕੁਛ ਨਹੀਂ ਗੱਲ, ਕੁਛ ਨਹੀਂ, ਉਂਝ ਹੀ ਮੈਂ ਕੀਤਾ ਫੋਨ, ਮੈਂ ਕਿਹਾ ਚੱਲ ਗੱਲ ਤੇ ਕਰਾ ਜਰਾ, ਕਿੰਨਾ ਚਿਰ ਹੀ ਹੋ ਗਿਆ ਗੱਲ ਕੀਤੇ ਨੂੰ।
ਅੱਛਾ।
ਪੁੱਤਰ, ਮੈਂ ਉਹਨਾਂ ਨੂੰ ਕਹਿਣਾ ਕਿ ਮੈਂ ਸ਼ੁਕਰ ਕਰਦੀ ਹਾਂ ਕਿ ਮੇਰੀ ਧੀ ਨੂੰ ਤੁਸੀਂ ਐਡਾ ਸੁੱਖ ਰਾਜ ਭੋਗ ਦਿੱਤਾ ਹੈ। ਮੈਂ ਤੇ ਉਹਨਾਂ ਦਾ ਧੰਨਵਾਦ ਬਹੁਤ ਕਰਦਾ ਹੈ। ਤੂੰ ਮੇਰੀ ਗੱਲ ਤੇ ਕਰਾ ਉਹਨਾਂ ਦੇ ਨਾਲ।
ਹਾਂ ਹਾਂਜੀ ਮੰਮੀ, ਮੈਂ ਵੇਖਦੀ ਆ, ਮੰਮੀ ਜੇ ਹੋਏ ਤੇ ਮੈਂ ਤੁਹਾਡੀ ਕਰਾ ਦਿੰਨੀ ਆ ਗੱਲ।
ਹੂੰ, ਚੱਲ ਗੱਲ ਕਰਾ, ਛੇਤੀ ਕਰਾ ਸਗੋਂ, ਮੇਰਾ ਸੋਹਣਾ ਬੜਾ ਜੀ ਕਰਨ ਡਿਆ ਸਗੋਂ ਗੱਲ ਕਰਨ ਤੇ। ਕਿੰਨਾ ਚਿਰ ਹੀ ਹੋ ਗਿਆ ਮੈਨੂੰ ਗੱਲ ਹੀ ਨਹੀਂ ਮੇਰੀ ਉਹਨਾਂ ਦੇ ਨਾਲ ਹੋਈ।
ਹਾਂਜੀ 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 ਮੰਮੀ, ਕਰਾ ਦਿੰਦੀ।
ਹਾਂ, ਕਰਾ ਗੱਲ।
ਹਾਂਜੀ, ਆਹੋ, ਕਿੱਟੀ ਅੱਜ ਹੈ? ਅੱਛਾ, ਮੈਂ ਰਾਈਟ ਟਾਈਮ ਪਹੁੰਚ ਜਾਵਾਂਗੀ। ਮੇਰੀ ਗੱਲ ਸੁਣੋ, ਮੇਰੀ ਡਾਟਰ ਇਨ ਲਾ ਵੀ ਨਾਲ ਆਏਗੀ। ਕੀ ਖਾਣਾ ਦੱਸੋ, ਮੈਂ ਲੈ ਕੇ ਆਵਾਂ। ਹਾਂ ਹਾਂ, ਆਏਗੀ, ਕਿਉਂ ਨਹੀਂ। ਤੂੰ ਦੇਖਣਾ ਮੇਰੀ ਡਾਟਰ ਇਨ ਲਾ ਕਿੰਨੀ ਸਮਾਰਟ ਹੈ, ਇੰਨੀ ਸਵੀਟ ਹੈ, ਤੂੰ ਆਪ ਦੇਖਦੇ ਰਹਿ ਜਾਣਾ। ਇਹ ਦੋਨੋਂ ਆਵਾਂਗੇ। ਠੀਕ ਹੈ, ਓਕੇ। ਓ ਸੌਰੀ ਸੌਰੀ, ਫੋਨ ਨਾ ਕੱਟਿਓ, ਮੇਰੀ ਗੱਲ ਸੁਣੋ। ਮੈਨੂੰ ਦੱਸੋ ਪਹਿਲਾਂ ਕੀ ਖਾਣਾ, ਮੈਂ ਲੈ ਕੇ ਆਵਾਂਗੀ। ਉਹ ਕੋਈ ਨਹੀਂ, ਤੁਸੀਂ ਦੱਸੋ ਜੋ ਖਾਣਾ ਮੈਂ ਲੈ ਕੇ ਆਵਾਂਗੀ।
ਮੰਮੀ,
ਅੱਛਾ, ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਦੀ ਹਾਂ। ਠੀਕ ਹੈ, ਓਕੇ ਓਕੇ।
ਮੰਮੀ ਦਾ ਫੋਨ ਆਇਆ, ਉਹ ਕਹਿੰਦੇ ਤੁਹਾਡੇ ਨਾਲ ਗੱਲ ਕਰਨੀ।
ਅੱਛਾ, ਕਰਾਓ।
ਹਾਂਜੀ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਠੀਕ ਹੈ, ਤੁਸੀਂ ਸੁਣਾਓ।
ਠੀਕ ਠਾਕ ਹੋ?
ਹਾਂਜੀ, ਹਾਂਜੀ।
ਸਾਰਾ ਪਰਿਵਾਰ ਠੀਕ ਠਾਕ ਹੈ?
ਸਭ ਠੀਕ ਹੈ ਜੀ।
ਹਾਂਜੀ, ਸਾਡੀ ਕੁੜੀ ਤੁਹਾਨੂੰ ਤੰਗ ਤੇ ਨਹੀਂ ਕਰਦੀ?
ਲੈ, ਤੰਗ ਕਰਨ ਵਾਲੀ ਨੌਬਤ ਆਏਗੀ ਤੇ ਤੰਗ ਕਰੇਗੀ ਨਾ। ਇੱਥੇ ਕੋਈ ਨੌਬਤ ਹੀ ਨਹੀਂ ਹੈਗੀ ਇਹੋ ਜਿਹੀ ਕੋਈ ਗੱਲ ਹੈ। ਮੇਡਸ ਲੱਗੀਆਂ ਹੀ ਹੈ, ਸਾਰਾ ਕੰਮ ਉਹ ਕਰਦੀ ਹੈ। ਇਹ ਤਾਂ ਕੋਈ ਕਰਦੀ ਨਹੀਂ ਕੰਮ ਤੇ ਨਾ ਅਸੀਂ ਕਰਵਾਉਂਦੇ ਹਾਂ, ਨਾ ਜ਼ਰੂਰਤ ਹੈਗੀ ਹੈ। ਦੇਖੋ ਜੀ, ਨੌਬਤ ਉੱਥੇ ਆਂਦੀ ਤੰਗ ਕਰਨ ਦੀ ਬੱਚਿਆਂ ਨੂੰ ਜੇ ਉਹਨਾਂ ਕੋਲ ਕੁਝ ਹੋਵੇ ਨਾ। ਇੱਥੇ ਗੱਡੀਆਂ ਵਾ, ਪੈਸੇ ਦੀ ਕੋਈ ਕਮੀ ਨਹੀਂ, ਬੱਚਿਆਂ ਨੂੰ ਕਾਰਡਸ ਦਿੱਤੇ ਹੋਏ ਆ, ਜੋ ਮਰਜ਼ੀ ਬਾਜ਼ਾਰੋਂ ਸ਼ਾਪਿੰਗ ਕਰਨ, ਜੋ ਮਰਜ਼ੀ ਕਰਨ, ਕੋਈ ਗੱਲ ਹੀ ਕੋਈ ਨਹੀਂ। ਜਦੋਂ ਬੇਟੀ ਤੁਹਾਡੀ ਆਈ ਸੀ ਨਾ, ਇਹਦੇ ਕੋਲ ਨਾਰਮਲ ਜਿਹਾ ਹੈਗਾ ਸੀ ਫੋਨ, ਉਹਦੀ ਸਕਰੀਨ ਟੁੱਟੀ ਹੋਈ ਸੀ, ਕਹਿੰਦੀ ਸੀ ਮੈਨੂੰ ਸਕਰੀਨ ਪਵਾ ਦਿਓ। ਮੈਂ ਕਿਹਾ ਬੇਟਾ ਸ਼ਰਟ, ਇਹ ਕੀ ਲੋੜ ਹੈ ਸਕਰੀਨ ਪਵਾਉਣ ਦੀ? ਮੈਂ ਉਸੇ ਵੇਲੇ ਇਹਨੂੰ ਲੱਖ ਰੁਪਏ ਦਾ ਫੋਨ ਲੈ ਕੇ ਦਿੱਤਾ। ਕੀ ਹੋਇਆ ਭੈਣ ਜੀ, ਚੁੱਪ ਕਿਉਂ ਕਰ ਗਏ ਹੋ? ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਹਾਡੀ ਬੇਟੀ ਇੰਨੀ ਸੁਖੀ ਹੈ ਆਪਣੇ ਘਰ, ਤੁਹਾਨੂੰ ਤਾਂ ਸਗੋਂ ਗਲੀ 'ਚ ਲੱਡੂ ਵੰਡਣੇ ਚਾਹੀਦੇ ਆ। ਹਾਂਜੀ ਹਾਂਜੀ। ਅੱਛਾ, ਇਸ ਤਰ੍ਹਾਂ ਮੈਂ ਤੁਹਾਨੂੰ ਫੇਰ ਕਰਾਂਗੀ, ਮੈਂ ਨਾ ਕਿੱਟੀ ਪਾਰਟੀ ਤੇ ਜਾਣਾ ਅੱਜ, ਕਿਰਨ ਨੂੰ ਵੀ ਨਾਲ ਲੈ ਕੇ ਜਾਣਾ। ਮੈਂ ਕਿਹਾ ਉਹਨੂੰ ਵੀ ਦਿਖਾ ਕੇ ਲਿਆਨੀ ਕਿੱਟੀ ਪਾਰਟੀ ਕਿਸ ਤਰ੍ਹਾਂ ਹੁੰਦੀ ਹੈ। ਹਾਂਜੀ ਹਾਂਜੀ, ਮੈਂ ਤੁਹਾਨੂੰ ਫੇਰ ਕਰਾਂਗੀ, ਤੁਸੀਂ ਹੋ ਸਕੇ ਤੇ ਆਣਾ ਜ਼ਰੂਰ, ਚੱਕਰ ਲਗਾਉਣਾ ਸਾਡੇ ਵੱਲ। ਹਾਂਜੀ ਹਾਂਜੀ, ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਏ ਹਾਏ, ਮੈਨੂੰ ਤੇ ਇੰਜ ਜਾਪਣ ਡਿਆ ਜਿਵੇਂ ਕਿਰਨ ਦੀ ਸੱਸ ਨਾ ਮੈਨੂੰ ਗੱਲਾਂ ਸੁਣਾਉਣ ਡਈ ਸੀ। ਹਾਏ ਹਾਏ, ਮੇਰੀ ਧੀ ਤਾਂ ਪਤਾ ਕਿੱਡੀ ਸੁਖੀ ਹੈਗੀ ਆ। ਹਾਏ ਹਾਏ, ਇਹ ਤੇ ਮੇਰਾ ਨਾ ਵਹਿਮ ਹੀ ਜਿਹਾ ਹੀ ਹੈਗਾ। ਚੱਲ ਮੈਂ ਮਨਾ ਉੱਠ, ਆਪਣਾ ਕੰਮ ਕੁੰਮ ਕੋਈ ਕਰਾਂ, ਮੈਂ ਵੀ ਅਜੇ ਕਿਹੜੀਆਂ ਗੱਲਾਂ ਦੇ ਵਿੱਚ ਪੈ ਗਈ ਹਾਂ।
ਅੱਛਾ ਕਿਰਨ, ਰੈਡੀ ਹੋਵੋ ਬੇਟਾ ਤੁਸੀਂ।
ਹਾਂਜੀ ਹਾਂਜੀ ਮੰਮੀ।
ਤੇ ਮੇਰੀ ਵੀ ਜੀਨ ਟੌਪ ਕੱਢ ਦਿਓ, ਆਪਣੀ ਵੀ ਜੀਨ ਟੌਪ ਤੇ ਮੇਰੇ ਵੱਲ।
ਟੌਪ?
ਹਾਂ, ਉੱਥੇ ਲੁੱਕ ਚੇਂਜ ਕਰਕੇ ਜਾਣਾ ਨਾ, ਇਸ ਸੂਟਾਂ 'ਚ ਨਹੀਂ ਨਾ ਜਾਣਾ, ਉੱਥੇ ਕਿੱਟੀ ਪਾਰਟੀ ਹੈ ਬੇਟਾ।
ਠੀਕ ਆ ਮੰਮੀ।
ਹਾਂ, ਤੇ ਮੇਰੇ ਵਾਲ ਜਰਾ ਸਟ੍ਰੇਟ ਕਰ ਦੇਣਾ ਜਰਾ, ਠੀਕ ਹੈ?
ਕਿੱਥੇ ਚੱਲੇ ਹੋ?
ਅੱਜ ਉਹ ਮੰਜੂ, ਕੰਮ ਕੰਮ।
ਕਿੱਥੇ ਜਾਣ ਦੀਆਂ ਤਿਆਰੀਆਂ ਹੋਣ ਡਈਆਂ ਜੇ?
ਭੂਆ ਜੀ।
Manju, my dear, come come, ਆਜੋ।
ਹੋਰ ਠੀਕ ਹੋ?
ਹਾਂ, ਆਜੋ ਆਜੋ, ਬੈਠੋ।
ਬੈਠੋ ਬੈਠੋ, ਬੈਠ ਬੇਟਾ।
ਹਾਂ।
ਬੈਠ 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 ਬੈਠੋ ਬੈਠੋ।
ਹਾਂਜੀ ਭੂਆ ਜੀ।
ਚੱਲੇ ਲੱਗਦੇ ਸੀ ਕਿਤੇ ਮੇਰਾ ਖਿਆਲ।
ਅੱਜ ਮੇਰੀ ਕਿੱਟੀ ਪਾਰਟੀ ਸੀ ਨਾ, ਤੇ ਮੈਂ ਉੱਥੇ ਜਾ ਰਹੀ ਸੀ, ਤੇ ਮੈਂ ਕਿਹਾ ਕਿਰਨ ਨੂੰ ਵੀ ਲੈ, ਇਹਨੇ ਕਿੱਥੇ ਦੇਖੀ ਹੋਣੀ ਕਿੱਟੀ ਪਾਰਟੀ, ਤੇ ਮੈਂ ਕਿਹਾ ਅੱਜ ਇਹਨੂੰ ਵੀ ਲੈ ਜਾਣੀ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ ਨਹੀਂ, ਜਾਣਾ ਚਾਹੀਦਾ ਸਗੋਂ, ਨੂੰਹ ਧੀ ਨੂੰ ਨਾਲ ਜਾਂਦੇ ਸੋਹਣੀ ਲੱਗਦੀ ਹੈ।
ਹਾਂ ਹਾਂ,
ਹੋਰ ਬੇਟਾ ਤੂੰ ਠੀਕ ਹੈ?
ਹਾਂਜੀ ਭੂਆ ਜੀ।
ਮੰਮਾ ਠੀਕ ਹੈ ਤੇਰੇ ਉੱਧਰ?
ਹਾਂਜੀ, ਉਹ ਵੀ ਵਧੀਆ ਹੈਗੇ।
ਚਲੋ ਵਧੀਆ ਹੀ ਚਾਹੀਦਾ। ਹੋਰ ਤੁਸੀਂ ਸੁਣਾਓ ਭਾਬੀ?
ਬੜੀ ਦੇਰ ਬਾਅਦ ਦਿਲ ਕੀਤਾ ਆਉਣ ਤੇ।
ਬਸ ਇਸ ਤਰ੍ਹਾਂ ਹੀ ਟਾਈਮ ਹੀ ਨਹੀਂ ਲੱਗਦਾ ਪਿਆ ਸੀ ਤੇ ਮੈਂ ਕਿਹਾ ਅੱਜ ਹੋ ਕੇ ਆਉਂਦੀ ਹਾਂ।
ਠੀਕ ਹੈ
ਭੂਆ ਜੀ, ਤੁਸੀਂ ਬੈਠੋ, ਮੈਂ ਕੁਝ ਪਾਣੀ ਜਾਂ ਚਾਹ ਲੈ ਕੇ ਆਨੀ।
ਨਹੀਂ ਨਹੀਂ ਬੇਟਾ, ਪਾਣੀ ਨਹੀਂ ਪੀਣਾ ਮੈਂ, ਹੁਣੇ ਪੀਤਾ ਹੀ ਸੀ, ਕੋਈ ਗੱਲ
ਬੇਟੇ, ਮੇਰੀ ਗੱਲ ਸੁਣ, ਇਹ ਤੁਹਾਡਾ ਮਾਇਕਾ ਨਹੀਂ ਆ, ਤੁਹਾਡਾ ਸਸੁਰਾਲ। ਮੇਡ ਨੂੰ ਆਵਾਜ਼ ਦਿਓ, ਆਰਡਰ ਕਰੋ ਉਹਨੂੰ, ਕਹੋ ਉਹਨੂੰ ਲੈ ਕੇ ਆਵੇ ਜੂਸ, ਕੋਈ ਕੋਲਡ ਡਰਿੰਕ ਵਗੈਰਾ।
ਨਹੀਂ ਨਹੀਂ ਬਾਬੂ ਜੀ, ਕੋਈ ਗੱਲ ਨਹੀਂ, ਮੈਂ ਨਹੀਂ ਪੀਣਾ। ਮੈਂ ਪਹਿਲਾਂ ਕੁੜੀ ਨੂੰ ਨਾ ਗਿਫਟ ਦੇਵਾਂ। ਆ ਬੇਟਾ, ਮੈਂ ਤੇਰੇ ਵਾਸਤੇ ਨਾ ਗਿਫਟ ਲੈ ਕੇ ਆਈ ਹਾਂ।
ਗਿਫਟ ਭੂਆ ਜੀ?
ਹਾਂ ਬੇਟਾ।
ਇੰਨੇ ਬੜੇ ਇੱਕੋ ਵਾਰ?
ਲੈ ਫਿਰ ਕਿਆ, ਇੱਕ ਚ ਵਾਚ ਹੈਗੀ ਹੈ ਤੇ ਇੱਕ ਵਿੱਚ ਨੈਕਲੇਸ ਹੈਗਾ ਵਾ, ਤੇ ਜਿਹੜਾ ਦੂਸਰਾ ਉਹ ਅੱਜ ਕੱਲ੍ਹ ਕੁੜੀਆਂ ਪਤਾ ਨਹੀਂ ਕੀ ਆਈ ਸ਼ੈਡੋ ਵਗੈਰਾ ਜੋ ਵੀ ਲਗਾਉਂਦੀਆਂ ਵਾ। ਤੇਰੀ ਆਈਸ ਵੈਸੇ ਬਹੁਤ ਸੋਹਣੀ ਆਈ ਹੈ ਨਾ, ਤੇਰੀ ਦੀ ਨੇ ਭੇਜਿਆ ਵਾ, ਕਹਿੰਦੀ ਉਹਨਾਂ ਨੂੰ ਦੇਖ ਕੇ ਆਉਣਾ ਭਾਬੀ ਜੀ ਨੂੰ। ਮੈਂ ਕਿਹਾ ਜ਼ਰੂਰ ਜ਼ਰੂਰ।
Thank you ਭੂਆ ਜੀ।
ਹਾਂ,
ਕੋਈ ਗੱਲ ਨਹੀਂ, thank you ਦੀ ਲੋੜ ਹੀ ਨਹੀਂ ਹੈਗੀ ਬੇਟਾ, ਇਹ 'ਚ ਕਾਹਦਾ thank you ਹੈ। ਸੋ।
ਕਿਰਨ ਦੇਖ ਬਹੁਤ ਸੋਹਣੀ ਹੋਣੀ ਹੈ। ਕਿਰਨ, ਤੂੰ ਹੈਰਾਨ ਹੋਈ ਹੈ ਨਾ ਤਿੰਨ ਗਿਫਟ ਇਕੱਠੇ ਦੇਖ ਕੇ? ਬੇਟੇ, ਤੇਰੇ ਸਹੁਰਾ ਘਰ ਹੈ, ਹੁਣ ਇੱਥੇ ਤੂੰ ਰੋਜ਼ ਇਸ ਤਰ੍ਹਾਂ ਦੇ ਗਿਫਟ ਦੇਖਿਆ ਕਰੇਂਗੀ। ਤੂੰ ਕਦੀ ਦੇਖੇ ਨਹੀਂ ਨਾ ਹੋਣੇ ਉੱਥੇ। ਮੰਜੂ, ਦੇਖੀ ਮੇਰੀ ਨੂੰਹ ਦੀ ਲੁੱਕ ਵੇਖ, ਕਿੰਨੀ ਸੋਹਣੀ ਬਣ ਗਈ ਹੈ। ਇਹ ਕਟਿੰਗ ਕੁਟਿੰਗ ਮੈਂ ਕਰਾਤੀ ਇਹਦਾ, ਫੇਸ਼ੀਅਲ ਫੂਸ਼ੀਅਲ ਸਭ ਕੁਝ ਕਰਵਾਇਆ ਹੀ ਇਹਦਾ। ਇਹਦੀ ਲੁੱਕ ਦੇਖ, ਇਹਦੀ ਡਰੈਸ ਦੇਖ ਕਿਹੋ ਜਿਹੀ। 10,000 ਦਾ ਸੂਟ ਲੈ ਕੇ ਦਿੱਤਾ ਹੀ ਇਹਨੂੰ। ਮੈਨੂੰ ਕਹਿੰਦੇ ਇਹਦੇ ਪੇਕੇ ਦੋ ਕੁ ਸੂਟ ਆਏ ਸੀ, ਮੈਂ ਕਿਹਾ ਤੂੰ ਨਹੀਂ ਉਹ ਪਾਣੇ, ਤੂੰ ਇੱਧਰ ਦੇ ਪਾਇਆ ਕਰ, ਆਪਣੇ ਸਟੈਂਡਰਡ ਦੇ ਹਿਸਾਬ ਨਾਲ ਰਿਹਾ ਕਰ। ਇੱਥੇ ਕਿਹੜਾ ਤੂੰ ਕੋਈ ਕੰਮ ਕਰਨਾ, ਮੇਡ ਲੱਗੀਆਂ ਹੋਈਆਂ, ਸਾਰਾ ਕੰਮ ਉਹ ਆਪੇ ਕਰ ਲੈਂਦੀ ਹੈ। ਦੇਖੀਏ ਨਾ ਮੇਰੀ ਡਾਟਰ ਕਿੰਨੀ ਸੋਹਣੀ ਲੱਗ ਰਹੀ ਹੈ। ਹੁਣ ਮੈਂ ਨਾਲ ਲੈ ਕੇ ਚੱਲੀ ਹਾਂ ਕਿੱਟੀ ਦਿਖਾਉਣ ਲਈ ਇਹਨੂੰ। ਮੈਂ ਕਿਹਾ ਦੇਖ ਜਾ ਕੇ ਸਾਡਾ ਸਟੈਂਡਰਡ ਦੇਖ, ਪਾਰਟੀਆਂ ਸਾਡੀਆਂ ਦੇਖ ਜਾ ਕੇ। ਇਹਨੇ ਕਿੱਥੇ ਦੇਖੀ ਹੋਣੀ ਉੱਥੇ ਆਪਣੇ ਪੇਕੇ। ਮੰਜੂ ਇੱਕ ਦਿਨ ਮੈਨੂੰ ਸ਼ਾਪਿੰਗ ਲਈ ਲੈ ਗਈ, ਇਹ ਉੱਥੇ ਜਾ ਕੇ ਕੱਪੜਿਆਂ ਦੇ ਟੈਗ ਹੀ ਦੇਖੀ ਜਾਵੇ। ਮੈਂ ਕਿਹਾ ਬੇਟਾ ਛੱਡ ਦੇ ਤੂੰ ਇਹ ਪਿਛਲੀਆਂ ਗੱਲਾਂ ਛੱਡ ਦੇ, ਤੂੰ ਰੇਟ ਨਾ ਦੇਖ, ਤੂੰ ਜਿਹੜੀ ਚੀਜ਼ ਪਸੰਦ ਆ ਹੱਥ ਰੱਖ ਉਹਦੇ ਤੇ, ਤੂੰ ਲੈ ਲੈ, ਪੈਸੇ ਨਹੀਂ ਦੇਖਣੇ, ਸਭ ਕੁਝ ਸਾਡੇ ਕੋਲ ਹੈਗਾ, ਤੂੰ ਜੋ ਲੈਣਾ ਲੈ। ਆਫਟਰ ਆਲ ਸਾਡਾ ਸਟੈਂਡਰਡ ਹੈਗਾ, ਕੋਈ ਚੀਜ਼ ਤੇ ਵਧੀਆ ਹੀ ਲੈ ਕੇ ਦੇਣੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ, ਤੁਸੀਂ ਨੂੰਹ ਆਪਣੀ ਵਰਗੀ ਹੀ ਲੈ ਕੇ ਆਏ ਹੋ।
ਕੀ ਮਤਲਬ ਮੰਜੂ?
ਮਤਲਬ ਤੁਹਾਨੂੰ ਮਤਲਬ ਨਹੀਂ ਪਤਾ? ਜਦੋਂ ਤੁਹਾਨੂੰ ਅਸੀਂ ਦੇਖਣ ਗਏ ਸੀ, ਤੁਸੀਂ ਮੈਨੂੰ ਕੀ ਕਿਹਾ ਸੀ? ਮੰਜੂ, ਇਹ ਮੈਂ ਆਪਣੀ ਫਰੈਂਡ ਦਾ ਸੂਟ ਪਾਇਆ ਵਾ।
ਮੰਜੂ, ਚੁੱਪ ਕਰੋ, ਨਹੀਂ ਅੱਛਾ ਲੱਗਦਾ।
ਕੋਈ ਉਹ ਉਹ ਨਹੀਂ ਨਹੀਂ,
ਕਿਰਨ, ਤੁਸੀਂ ਉੱਠੋ ਬੇਟਾ, ਆਰਡਰ ਕਰੋ ਕੁਛ ਭੂਆ ਲਈ ਖਾਣ ਪੀਣ ਲਈ, ਆਰਡਰ ਕਰ ਦਿਓ ਕੁਛ।
ਕੋਈ ਗੱਲ ਨਹੀਂ ਬੇਟਾ, ਅਸੀਂ ਘਰ ਦਾ ਹੀ ਖਾਵਾਂਗੇ ਸਭ ਕੁਝ, ਆਰਡਰ ਕਰਨ ਦੀ ਲੋੜ ਨਹੀਂ। ਬੈਠ ਤੂੰ। ਗੋਡਿਓਂ ਉੱਚਾ ਸੂਟ ਤੁਸੀਂ ਪਾਏ ਦਾ ਸੀ ਤੇ ਸਿਰ ਤੇ ਤੇਲ ਉਹ ਵੀ ਸਰੋਂ ਦਾ ਲਗਾਏ ਦਾ ਸੀ। ਤੇ ਮੈਂ ਤੁਹਾਨੂੰ ਕਿਹਾ ਸੀ, ਭਾਬੀ ਜੀ ਤੁਸੀਂ ਸਿਰ ਨਹਾ ਲੈਣਾ ਸੀ। ਤੁਸੀਂ ਮੈਨੂੰ ਅੱਗੋਂ ਕੀ ਕਿਹਾ ਸੀ? ਸਾਡੇ ਘਰ ਸਾਬਣ ਹੈ ਨਹੀਂ। ਤੁਸੀਂ ਆਪਣਾ ਟਾਈਮ ਭੁੱਲ ਗਏ ਹੋ? ਤੇ ਉਹਨੂੰ ਕੁੜੀ ਨੂੰ ਜਦੋਂ ਦੀ ਮੈਂ ਆਈ ਹਾਂ, ਲਾ ਲਾ ਕੇ ਇੰਨੀਆਂ ਕੁ ਤੁਸੀਂ ਟੋਂਚਾਂ ਲਾਣ ਡੇ ਹੋ, ਕੋਈ ਹੱਦ ਹੀ ਨਹੀਂ। ਮੈਂ ਆਪਣੇ ਰੰਗ 'ਚ ਰੰਗ ਲਿਆ, ਉਹ ਸੂਟ ਵੇ ਉਹਨੇ 10,000 ਦਾ ਪਾਏ ਦਾ ਵੈ। ਕਦੀ ਤੁਸੀਂ ਉਹਨੂੰ ਕਹਿੰਦੇ ਮੈਨੂੰ ਮੈਂ ਅਸੀਂ ਬਾਊ ਚੈਨਾ 'ਚ ਚਾਹ ਪੀਂਦੇ ਹਾਂ, ਤੁਸੀਂ ਕਿਹਦੇ 'ਚ ਪੀਂਦੇ ਸੀ? ਤੁਹਾਡੇ ਘਰ ਵਿੱਚ ਜਦੋਂ ਮੈਂ ਗਈ ਸੀ ਤੇ ਤੁਸੀਂ ਕਿਹਦੇ 'ਚ ਚਾਹ ਪੀਂਦੇ ਸੀ? ਗੜਵੀ ਦੇ ਵਿੱਚ, ਉਹ ਵੀ ਕੋਲੀ 'ਚ ਪਾ ਪਾ ਕੇ। ਤੇ ਕਿਸ ਤਰ੍ਹਾਂ ਪੀਂਦੇ ਸੀ? ਦੇਖੀ, ਚਾਰ ਜਣਿਆਂ ਨੂੰ ਪਤਾ ਲੱਗਦਾ ਸੀ ਤੁਸੀਂ ਚਾਹ ਪੀਂਦੇ ਪਏ ਹੋ। ਤੁਹਾਡਾ ਸਟੈਂਡਰਡ ਕਿੱਥੇ ਬਣਿਆ ਆ ਕੇ ਇੱਥੇ?
ਕਿਰਨ, ਮੰਜੂ ਚੁੱਪ ਕਰੋ, ਨਹੀਂ ਅੱਛਾ ਲੱਗਦਾ, ਚੁੱਪ, ਨੂੰਹਾਂ ਧੀਆਂ ਸਾਹਮਣੇ ਅੱਛਾ ਨਹੀਂ ਲੱਗਦਾ।
ਮੇਰੀ ਗੱਲ ਸੁਣੋ ਭਾਬੀ ਜੀ, ਪਹਿਲਾਂ ਮੈਂ ਵੀ ਇਸ ਤਰ੍ਹਾਂ ਬੋਲਦੀ, ਅੱਛਾ ਨਹੀਂ ਲੱਗਦਾ, ਇਹ ਨਹੀਂ ਲੱਗਦਾ, ਉਹ ਨਹੀਂ ਲੱਗਦਾ। ਇਹ ਓਵਰ ਐਕਟਿੰਗ ਨਾ ਕਰੋ। ਇਹ ਕਿੱਟੀ ਦੀ ਜਾਚ ਤੁਹਾਨੂੰ ਕਿਹਨੇ ਸਿਖਾਈ ਹੈ? ਇੱਥੇ ਹੀ ਆ ਕੇ ਸਿੱਖੇ ਹੋ ਨਾ ਤੁਸੀਂ। ਪਿੱਛੇ ਤੁਹਾਡੇ ਤੇ ਕਿੱਟੀਆਂ ਖੇਡਦੇ ਨਹੀਂ ਤੇ ਤੁਹਾਨੂੰ ਤੇ ਉਹ ਵੀ ਨਹੀਂ ਪਤਾ ਹੁੰਦਾ ਸੀ ਕਿ ਕਿੱਟੀ ਹੈ ਕੀ ਚੀਜ਼ ਹੈ। ਉਹ ਤੁਸੀਂ ਮਾਸੂਮ ਜਿਹੇ ਚਿਹਰੇ ਨੂੰ ਕੀ ਪਤਾ ਉਹਨੂੰ ਤੁਹਾਡੇ ਤੋਂ ਵੱਧ ਕਿੱਟੀ ਆਂਦੀ ਹੋਵੇ। ਭਾਵੇਂ ਅਗਲੀ ਨਹੀਂ ਗਈ, ਉਹਨਾਂ ਦੇ ਘਰ ਦੇ ਹਾਲਾਤ ਕੁਛ ਐਸੇ ਹੋਣੇ ਆ ਕਿ ਉਹ ਨਹੀਂ ਗਈ ਕੁੜੀ ਕਿੱਟੀ ਖੇਡਣ, ਪਰ ਉਹਨੂੰ ਪਤਾ ਸਭ ਕੁਛ ਜੇ। ਜਿਹੜੀ ਉਹਦੀ ਆਤਮਾ ਵਾ ਨਾ, ਜਿੱਦਾਂ ਸਾਡੀ ਆਤਮਾ, ਤੁਹਾਡੀ ਆਤਮਾ, ਉਹਦੇ ਅੰਦਰ ਵੀ ਆਤਮਾ ਵਸੀ ਹੋਈ ਹੈ। ਤੁਸੀਂ ਤੇ ਕਿੰਨੀ ਦੇਰ ਦਾ ਸੁਣਾਈ ਜਾਣ ਡੇ ਹੋ। ਇਹ ਬਾਊ ਚੈਨਾ ਤੇ ਤੁਸੀਂ ਕੱਪ ਕੰਦੇ ਪਏ ਹੋ, ਕਿੰਨੇ ਤੋੜੇ ਸੀ ਤੁਸੀਂ? ਤੁਹਾਨੂੰ ਤੇ ਇਹ ਵੀ ਨਹੀਂ ਪਤਾ ਸੀ ਕਿ ਬਾਊ ਚੈਨਾ ਹੁੰਦੀ ਕੀ ਚੀਜ਼ ਹੈ। ਅੱਜ ਤੁਸੀਂ ਬਾਊ ਚੈਨਾ ਬਾਊ ਚੈਨਾ ਲਾਇਆ ਹੋਇਆ ਜੇ। ਪੜ੍ਹੇ ਤੁਸੀਂ 8-10 ਹੀ ਜੇ ਹੈਗੇ ਹੋ ਤੇ ਸ਼ੋਅ ਤੁਸੀਂ ਬੜਾ ਆਉਂ ਕਰ ਜੇ ਤੁਸੀਂ ਐਮਕੌਮ ਕੀਤੀ ਹੁੰਦੀ ਹੈ। ਇਹ ਮੇਰੇ ਸਾਰਾ ਭਰਾ ਨੇ ਤੁਹਾਨੂੰ ਜਾਚ ਸਿਖਾਈ ਹੈ ਪੜ੍ਹਾਈ ਲਿਖਾਈ ਦੀ। ਤੁਹਾਨੂੰ ਇੰਨਾ ਆਂਦਾ ਨਹੀਂ ਪੜ੍ਹਨਾ, ਨਾ ਤੁਹਾਨੂੰ ਇੰਗਲਿਸ਼ ਆਂਦੀ ਸੀ। ਤੁਹਾਡੇ ਤੋਂ ਜ਼ਿਆਦਾ ਤੁਹਾਡੀ ਨੂੰਹ ਨੂੰ ਇੰਗਲਿਸ਼ ਆਂਦੀ ਹੈ। ਤੇ ਕਿਹਦੇ ਕੋਲ ਤੁਸੀਂ ਇੰਗਲਿਸ਼ ਸਿੱਖੀ? ਮੇਰੇ ਭਰਾ ਕੋਲ ਹੀ ਸਿੱਖੀ ਨਾ।
ਸਟਾਪ ਮੰਜੂ, ਸਟੂਪਿਡ ਜੀਆਂ ਗੱਲਾਂ ਕਰੀ ਜਾਂਦੀ ਜਦੋਂ ਦੀ ਆਈ ਹੈ। ਇਹਨਾਂ ਗੱਲਾਂ ਦਾ ਇੱਥੇ ਕੀ ਮਤਲਬ ਹੈ ਹੁਣ?
ਇੱਥੇ ਮਤਲਬ ਹੈ, ਲੱਗਾ ਨਾ ਬੁਰਾ ਤੁਹਾਨੂੰ? ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ? ਬੋਲੋ, ਚੁੱਪ ਕਿਉਂ ਜੇ? 45 ਸਾਲ। ਮੈਂ ਤੁਹਾਨੂੰ ਯਾਦ ਕਰਾ ਦਿੰਨੀ ਆ, 45 ਸਾਲਾਂ ਬਾਅਦੋਂ ਤੁਹਾਨੂੰ ਇੰਨਾ ਬੁਰਾ ਲੱਗਣ ਡਿਆ ਤੇ ਉਹ ਕੁੜੀ ਨੂੰ ਸਿਰਫ ਹਜੇ 15 ਦਿਨ ਹੋਏ। 15 ਮਹੀਨੇ ਵੀ ਹੋਣ ਨਾ ਤੇ ਬੰਦਾ ਸਮਝ ਜਾਂਦਾ ਵਾ ਕਿ 15 ਮਹੀਨੇ ਹੋ ਗਏ ਆ ਕਿ ਇਹਨੂੰ ਘਰ ਦਾ ਕੋਈ ਭੇਤ ਨਹੀਂ ਆਂਦਾ ਪਿਆ। 15 ਦਿਨਾਂ ਦੇ ਵਿੱਚ ਤੁਸੀਂ ਕੁੜੀ ਨੂੰ ਕਿੰਨਾ ਕੁ ਸੁਣਾਉਣ ਡਏ ਹੋ। ਕਦੀ ਬੋਨ ਚਾਈਨਾ ਤੇ ਕਦੀ ਕੱਪ ਦੇਖੇ, ਕਦੀ ਨਮਕੀਨ ਭੁਜੀਏ ਵੱਲੋਂ ਉਹਨੂੰ ਕੁੜੀ ਨੂੰ ਕਹਿ ਦਿੰਦੇ ਹੋ, ਕਦੀ ਸੂਟ ਦਾ ਮਿਹਣਾ ਮਾਰ ਦਿੰਦੇ ਹੋ। ਜੇ ਪਰਮਾਤਮਾ ਨੇ ਦਿੱਤਾ ਤੇ ਪਾ ਲਿਆ ਕੁੜੀ ਨੇ, ਤੇ ਤੁਸੀਂ ਕਿੰਨੇ ਦਾ ਪਾਇਆ? ਤੁਸੀਂ 500 ਦਾ ਪਾਇਆ ਆ ਜੇ? ਇਹ ਮੇਰੇ ਭਰਾ ਦੀ ਕਮਾਈ ਦਾ ਹੀ ਪਾਣ ਡਏ ਹੋ। ਰਾਜੀ ਰਵੇ ਮੇਰਾ ਰਹਿੰਦੀ ਦੁਨੀਆ ਤੱਕ ਭਤੀਜਾ ਜਿਹੜਾ ਉਹਨੂੰ ਪਵਾਉਂਦਾ ਪਿਆ। ਸ਼ੁਕਰ ਮਨਾਓ ਭਗਵਾਨ ਦਾ, ਜੇ ਤੁਹਾਨੂੰ ਭਗਵਾਨ ਨੇ ਦਿੱਤਾ ਨਾ ਤੇ ਨਜਿੱਠ ਕੇ ਖਾਓ। ਜੇ ਗਰੀਬ ਘਰ ਦੀ ਕੁੜੀ ਸਾਡੇ ਘਰ ਆ ਹੀ ਗਈ ਹੈ ਤੇ ਉਹਨੂੰ ਹੋਰ ਖੁਸ਼ੀਆਂ ਦੇਵੋ ਕਿ ਅਮੀਰ ਘਰ ਆਈ ਹੈ। ਉਹਨੂੰ ਆਪਣੀ ਗਰੀਬੀ ਨਾ ਯਾਦ ਆਵੇ ਕਿ ਮੈਂ ਆਪਣੇ ਪੇਕੇ ਕੀ ਕਰਦੀ ਸੀ। ਜੇ ਪੇਕੇ ਮੈਂ 200 ਦਾ ਸੂਟ ਪਾਨੀ ਆ ਤੇ ਸਹੁਰੇ ਮੈਨੂੰ 2000 ਦਾ ਪਵਾਉਣ। ਰੱਬ ਹੋਰ ਦਿੰਦਾ ਜੇ। ਤੁਸੀਂ ਤੁਹਾਨੂੰ ਮਿਹਣੇ ਦੇ ਦੇ ਕੇ ਮਾਰ ਛੱਡਿਆ ਜੇ। ਉਹਨੇ ਤੇ ਉਹੀ ਕਹਿਣਾ ਵਾ ਕਿ ਮੈਂ ਆਪਣੇ ਪੇਕੇ ਅਚਾਰ ਨਾਲ ਰੋਟੀ ਖਾਂਦੀ ਸੀ ਨਾ, ਉਹ ਵੀ ਖੁਸ਼ੀ ਨਾਲ ਖਾਂਦੀ ਸੀ। ਇੱਥੇ ਦੇਸੀ ਘਿਓ ਦੀ ਲੁੱਚੀਆਂ ਵੀ ਖਵਾ ਦੋਗੇ ਨਾ, ਉਹਦੇ ਸੰਘੇ ਦੇ ਅੰਦਰ ਹੀ ਨਹੀਂ ਜਾਣੀਆਂ, ਕਿਉਂ ਤੁਹਾਡੇ ਵਕਤ ਦੀਆਂ ਸੱਸਾਂ ਮਿਹਣੇ ਬੜੇ ਮਾਰਦੀਆਂ। ਅਚਾਰ ਨਾਲ ਰੋਟੀ ਖਾ ਲੇ ਨਾ ਬੰਦਾ ਤੇ ਉੱਪਰੋਂ ਪਾਣੀ ਦਾ ਗਲਾਸ ਪੀ ਲੇ ਜਾਂ ਚਾਹ ਪੀ ਲੇ, ਉਹਦੇ 'ਚ ਵੀ ਸੰਤੁਸ਼ਟੀ ਹੋ ਜਾਂਦੀ ਜੇ। ਤੇ ਭਾਵੇਂ ਤੁਸੀਂ 10 ਪਕਾਨ ਅੱਗੇ ਰੱਖੇ ਹੋਣਗੇ ਨਾ ਤੇ ਗੱਲਾਂ ਕਰੀ ਜਾਓਗੇ ਨਾ, ਤੇ ਉਹਨੂੰ ਉਹ ਵੀ ਨਹੀਂ ਚੰਗੇ ਲੱਗਣੇ ਜੇ। ਸੋਚੋ ਕੁਛ।
ਕਰ ਮੰਜੂ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਨੂੰ ਕਿਰਨ ਨਾਲ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਜੇ ਸਾਡੀ ਮਾਤਾ ਜਾਂ ਤੇਰਾ ਵੀਰ ਇਸ ਤਰ੍ਹਾਂ ਮੈਨੂੰ ਟੌਂਟਾ ਮਾਰਦੇ ਰਹਿੰਦੇ ਤੇ ਮੈਂ ਆਪਣੀ ਜ਼ਿੰਦਗੀ ਇਸ ਤਰ੍ਹਾਂ ਕੱਟਣੀ ਸੀ? ਬਹੁਤ ਮੁਸ਼ਕਲ ਹੋ ਜਾਣਾ ਸੀ ਇਸ ਤਰ੍ਹਾਂ।
ਹੋਣਾ ਸੀ ਨਾ।
ਬਹੁਤ ਮੁਸ਼ਕਲ ਹੋਣਾ ਸੀ। ਮੈਂ ਹੁਣ ਕਿਰਨ ਨਾਲ ਕਦੀ ਵੀ ਇਸ ਤਰ੍ਹਾਂ ਨਹੀਂ ਕਰਾਂਗੀ।
ਬਿਲਕੁਲ ਸਹੀ ਗੱਲ, ਬਿਲਕੁਲ ਨਹੀਂ ਕਰਨਾ ਕੁੜੀ ਨਾਲ ਏਦਾਂ।
ਬਿਲਕੁਲ ਨਹੀਂ। ਤੇ ਬਾਕੀ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਜਿਹੜੀਆਂ ਲੇਡੀਜ਼ ਮੇਰੇ ਵਾਂਗ ਆਪਣੀਆਂ ਨੂੰਹਾਂ ਨਾਲ ਇਸ ਤਰ੍ਹਾਂ ਕਰਦੀਆਂ ਵਾ, ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ।
ਤੇ ਬਿਲਕੁਲ ਨਹੀਂ ਕਰਨਾ ਚਾਹੀਦਾ।
ਆਪਣੀਆਂ ਨੂੰਹਾਂ ਜੇ ਹਲਕੇ ਘਰ ਦੀਆਂ ਆ ਗਈਆਂ, ਉਹਨਾਂ ਨੂੰ ਰੱਜ ਕੇ ਪਿਆਰ ਦਿਓ ਕਿ ਉਹਨਾਂ ਨੂੰ ਪੁਰਾਣੇ ਦਿਨ ਨਾ ਯਾਦ ਆ।
ਬਿਲਕੁਲ, ਤੇ ਭਗਵਾਨ ਹੋਰ ਦਿੰਦਾ ਵਾ।
ਹੋਰ ਦਿੰਦਾ, ਪਰਮਾਤਮਾ ਹੋਰ ਦਿੰਦਾ ਉਹਨਾਂ।
ਨਹੀਂ ਤੇ ਭੈਣ ਜੀ, ਅਗਲੇ ਨੇ ਪਤਾ ਕੀ ਕਹਿਣਾ ਉਸ ਕੁੜੀ ਨੇ ਕਿ ਮੈਂ ਉਸ ਗਰੀਬੀ ਦੇ ਹਾਲਾਤ 'ਚ ਹੀ ਚੰਗੀ ਸੀ, ਘੱਟੋ ਘੱਟ ਡਿਪਰੈਸ਼ਨ।
ਆ ਉਹੀ ਵਧੀਆ ਸੀ।
ਉਹਨੂੰ ਗੱਲਾਂ ਤੇ ਸੁਣਨੀਆਂ ਨਹੀਂ ਨਾ ਪੈਂਦੀਆਂ।
ਕਿਰਨ, ਤੂੰ ਇਹਦੇ ਬਾਰੇ ਕੀ ਕਹਿਣਾ ਚਾਹੁੰਦੀ? ਕਿਰਨ, ਤੇਰੇ ਕੋਲ ਪੁੱਛੀਏ, ਤੂੰ ਰੋਲ ਕੀਤਾ ਹੈ।
ਆਹ
ਮੈਂ ਇਹੋ ਹੀ ਕਹਿਣਾ ਚਾਹਾਂਗੀ ਕਿ ਜੇ ਕੋਈ ਗਰੀਬ ਘਰ ਦੀ ਕੁੜੀ ਅਮੀਰ ਘਰ ਦੇ ਵਿੱਚ ਆ ਜਾਂਦੀ ਆ, ਸਗੋਂ ਉਹਨੂੰ ਹੋਰ ਜ਼ਿਆਦਾ ਪਿਆਰ ਦੇਣਾ ਚਾਹੀਦਾ, ਨਾ ਕਿ ਇਹ ਛੋਟੀ ਛੋਟੀਆਂ ਗੱਲਾਂ ਕਰਕੇ ਉਹਨੂੰ ਹਰਟ ਕਰਨਾ ਚਾਹੀਦਾ ਵਾ।
ਬਿਲਕੁਲ ਬਿਲਕੁਲ
ਜਿਵੇਂ ਕੋਈ ਸਾਨੂੰ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ, ਕਿੰਨਾ ਹਰਟ ਹੁੰਦਾ। ਹੁਣ
ਹੁੰਦਾ।
ਬਿਲਕੁਲ।
ਤੁਹਾਨੂੰ ਹਰਟ ਹੋਇਆ ਨਾ, ਤੇ ਉਹ ਜਿਹੜੀ 15 ਦਿਨ ਹੋ ਗਏ ਵਿਆਹ ਕੇ ਆਈ, ਉਹਨੂੰ ਕਿੰਨਾ ਹਰਟ ਹੋਇਆ ਹੋਊਗਾ।
ਹਾਂ, ਕਿੰਨਾ ਹਰਟ ਹੋਇਆ।
ਉਹਨੇ ਤੇ ਇਹੋ ਹੀ ਸੋਚਣਾ ਵਾ, ਮੈਂ ਤੇ ਅਮੀਰ ਘਰ ਆ ਕੇ ਫਸ ਗਈ ਆ, ਅਮੀਰ
ਆਹ
ਫਸ ਗਏ।
ਘਰ ਆ ਕੇ ਵਿਆਹ ਕਰਾਉਣਾ ਸਭ ਤੋਂ ਵੱਡੀ ਗਲਤੀ ਆ।
ਗਲਤੀ ਹੈ।
ਗਰੀਬ ਘਰ ਦੀਆਂ ਕੁੜੀਆਂ ਇਹੋ ਹੀ ਸੋਚਣਗੇ ਕਿ ਅਮੀਰ ਘਰ ਦੇ ਨਾਲ ਰਿਸ਼ਤਾ ਨਹੀਂ ਲਾਉਣਾ
ਹਾਂ,
ਵਿਆਹ ਨਹੀਂ ਹੋਣਾ ਚਾਹੀਦਾ।
ਚਾਹੀਦਾ, ਉਹਨਾਂ ਦੇ ਨਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਬਾਅਦ 'ਚ ਇਹੋ ਜਿਹੀਆਂ ਟੌਂਟਾਂ ਸਾਨੂੰ ਸੁਣਾਉਣਗੇ। ਤੇ ਜੇ ਇਤਨਾ ਕੋਈ ਸਾਪਸ ਐ ਨਹੀਂ ਕਹਿੰਦੇ ਕਿ ਸਾਰੇ ਕਰਦੇ ਆ, ਪਰ ਜੇ ਕੋਈ ਇਤਨਾ ਕਰਦਾ ਵਾ, ਕੋਈ ਗਰੀਬ ਘਰ ਦੀ ਕੁੜੀ ਲੈਣ ਦਾ, ਕੁੜੀ ਦਾ ਭਲਾ ਜਾਂਦਾ, ਫਿਰ ਉਹਨੂੰ ਪਿਆਰ ਨਾਲ ਰੱਖੋ, ਉਹਨੂੰ ਪਿਆਰ ਦੇ ਨਾਲ।
ਕੋਈ ਕੋਈ
ਤੁਸੀਂ ਇਹ ਨਾ ਉਹਨੂੰ ਅਹਿਸਾਸ ਦਿਵਾਓ ਕਿ ਤੂੰ ਕਦੀ ਆਹ ਚੀਜ਼ ਤੇ ਵੇਖੀ ਨਹੀਂ ਹੋਣੀ ਆਪਣੇ ਪੇਕੇ, ਉਹ ਚੀਜ਼ ਤੇ ਵੇਖੀ ਨਹੀਂ ਹੋਣੀ।
ਹੈਂਡਲ ਕਰਨਾ ਚਾਹੀਦਾ।
ਸਗੋਂ ਤੁਹਾਨੂੰ ਇਹ ਉਹਨੂੰ ਅਹਿਸਾਸ ਕਰਾਉਣਾ ਚਾਹੀਦਾ ਵਾ ਕਿ ਇਹ ਘਰ ਹੁਣ ਤੇਰਾ ਵਾ, ਇਹ ਸਾਰਾ
ਤੇਰਾ
ਬਿਲਕੁਲ।
ਘਰ ਤੇਰਾ, ਤੂੰ ਇੱਥੇ ਆਪਣੇ ਹਿਸਾਬ ਨਾਲ ਰਹਿ ਸਕਦੀ ਆ। ਪਿਆਰ ਦੇਣਾ ਚਾਹੀਦਾ, ਨਾ ਕਿ ਛੋਟੀਆਂ ਛੋਟੀਆਂ ਗੱਲਾਂ
ਗੱਲਾਂ ਤੋਂ
ਜੋ ਤੇਰੇ
ਕਰਕੇ
ਗੱਲਾਂ ਚੋਂ।
ਸ਼ੌਂਕ ਆ, ਜੋ ਤੇਰੇ
ਉੱਪਰ
ਉਹ
ਡ੍ਰੀਮ ਆ।
ਹਾਂ, ਤੂੰ ਆਪਣੇ ਸ਼ੌਂਕ
ਪੂਰੇ
ਪੂਰੇ ਕਰਨੇ
ਪੂਰੇ ਕਰ ਬੇਟਾ।
ਹੋਣੇ ਚਾਹੀਦੇ।
ਚਾਹੀਦੇ, ਤੇ ਨਾ ਕਿ ਇਹ ਛੋਟੀਆਂ ਛੋਟੀਆਂ ਗੱਲਾਂ ਕਰਕੇ ਉਹਨੂੰ ਇੰਨਾ ਜ਼ਿਆਦਾ ਹਰਟ ਕਰ ਦੇਣਾ ਕਿ ਉਹ ਬਾਅਦ ਚੋਂ ਡਿਪਰੈਸ਼ਨ ਦੇ ਵਿੱਚ ਹੀ ਚਲ ਜਾਵੇ ਕਿ ਪੈਸਾ ਮੇਰੇ ਹਿਸਾਬ ਨਾਲ ਸਾਰਾ ਕੁਛ ਨਹੀਂ ਹੁੰਦਾ, ਉਹ ਫਿਰ ਇਹ ਸੋਚੇ ਹਨਾ,
ਹੂੰ ਹੂੰ ਠੀਕ
ਬਸ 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 ਬਸ।
ਮੈਂ ਤੇ ਗਰੀਬ ਘਰ ਹੀ ਚੰਗੀ ਸੀ।
ਹੈ ਜੀ, ਠੀਕ ਹੈ, ਠੀਕ ਹੈ, ਹਾਂਜੀ।
ਗਰੀਬ ਘਰ ਹੀ ਚੰਗੇ।
ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਟਾਈਮ ਤੁਹਾਨੂੰ ਸਾਰਿਆਂ ਨੂੰ ਪਤਾ ਕਿ 12:15 ਦਾ ਹੋ ਗਿਆ, ਤੇ 12:15 ਵਜੇ ਰਾਈਟ ਵੀਡੀਓ ਪੈ ਜੂਗੀ।
ਸਵਾ
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਨੋਟੀਫਿਕੇਸ਼ਨ ਔਨ ਕਰੋ ਤਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚੇ। Thank you so much.
ਸਤਿ ਸ਼੍ਰੀ ਅਕਾਲ ਜੀ।